ਆਉਂਦੀ ਕੁੜੀਏ, ਜਾਂਦੀ ਕੁੜੀਏ, ਪਿਆਰ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ।
ਤੀਆਂ ਜ਼ੋਰ
ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ। ਸਾਡੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਵਧੀਆ ਗਿੱਧਾ ਪਾਓ ਜੀ। ਦੀ ਗਾਉਣ ਵਾਲੇ ਦਾ ਮੂੰਹ, ਹੋ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ, ਨੀ ਬੋਲੀ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, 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 ਨੀ ਬੋਲੀ ਮੈਂ ਪਾਵਾਂ।
ਤੇਰਾ ਮੇਰਾ ਪਿਆਰ ਨੀ ਸਹੇਲੀ ਬੰਦ ਡੱਬੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ।
ਬੱਲੇ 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 ਬੱਲੇ।
ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾਂ ਸਰਕਾਰੇ ਦੱਸਣਾ ਨੀ ਆਪਾਂ ਦੋਵਾਂ ਨੇ।
ਅੱਜ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਤੀਆਂ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਤੀਆਂ ਦੇ ਨੱਚਣਾ ਨੀ ਆਪਾਂ ਦੋਵਾਂ ਨੇ।
ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੰਮ ਚੁੰਮ ਤੈਨੂੰ ਨਾਲ ਜਲਾਵਾਂ।
ਬੱਲੇ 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 ਬੱਲੇ।
ਚੁੰਮ ਚੁੰਮ ਤੈਨੂੰ ਨਾਲ ਜਲਾਵਾਂ, ਰਤੀ ਫਰਕ ਨਾ ਪਾਵਣ ਤੇਰੀ ਨੇਕੀ ਦਾ।
ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਨੀ ਤੇਰੀ ਨੇਕੀ ਦਾ। ਤਾਵੇ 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 ਲੁਧਿਆਣਾ ਟੇਸਣ ਤੇ ਮੇਰਾ ਵੀਰਾ ਕਾਰ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ
ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ।
ਤਾਂ ਦੇ ਮੇਰਾ ਵੀਰਾ ਕਾਰ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਆਪਣੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ, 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 ਆਪਣੇ ਵੀਰ ਬਿਨਾ। ਜੱਚਦੀ ਸੋਹਣੀ ਪਾਰ ਜੱਚਦੀ, ਹਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ।
ਹੈਲੋ। ਇਕੱਠੀਆਂ ਹੋਈਆਂ।
ਬੱਲੇ ਬੱਲੇ ਬੱਲੇ, ਸੰਤੋ ਬੰਤੋ ਇਕੱਠੀਆਂ ਹੋਈਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ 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 ਗਿੱਧਾ ਪਾ ਰਹੀਆਂ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਰੋੜ ਵੇ, ਨਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ।
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ।
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ।
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ।
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ।
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਤੇ ਤੇਰੇ ਖੱਟੇ ਮਿੱਠੇ ਜਾਮ ਨੂੰ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ।
ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ
ਬਾਲਮਾਂ ਵਿੱਚ ਵੇਹੜੇ।
ਤੂੰਬਾ ਵੱਜਦਾ ਬਾਲਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਬਾਲਮਾਂ ਵਿੱਚ ਵੇਹੜੇ।
ਕੱਲਮ ਕੱਲੀ ਤੋੜਦੀ ਕਰੀਰਾਂ ਨਾਲੋਂ ਡੇਲੇ।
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 ਨੀ ਸੰਭਾਲ, ਨੀ ਸੰਭਾਲ, ਨੀ ਸੰਭਾਲ, ਬੱਪੀ ਹੋ ਗਏ ਮੇਲੇ, ਨੀ
ਸੰਭਾਲ ਗੋਰੀਏ, ਸਭ ਬੱਪੀ ਹੋ ਗਏ ਮੇਲੇ, ਨੀ ਸੰਭਾਲ ਗੋਰੀਏ, ਚੁੰਨੀ ਚੋਂ ਸੱਪ ਮੇਲੇ, ਨੀ ਸੰਭਾਲ ਗੋਰੀਏ, ਚੁੰਨੀ ਚੋਂ ਸੱਪ ਮੇਲੇ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਤੀਆਂ ਵਿੱਚ ਆਏ ਤੁਸੀਂ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਬਰਨਾਲੇ ਦੇ ਜਸਪਾਲ ਪਾਲੀ ਜੀ, ਜਸਪ੍ਰੀਤ ਸੰਮੀ ਜੀ ਗਾਇਕ ਜੋੜੀ, ਕਿਉਂਕਿ ਮੈਂ ਸਭ ਤੋਂ ਪਹਿਲਾਂ ਬਰਨਾਲਾ ਵਾਸੀਆਂ ਨੂੰ, ਸੰਧੂ ਪੱਤੀ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦੀ ਆ। ਮੈਂ ਉੱਥੇ ਜਿੱਥੇ ਲੱਖ ਲੱਖ ਵਧਾਈ ਬਰਨਾਲਾ ਨੂੰ ਦੇਣਾ ਚਾਹੁੰਦੀ ਆ, ਉੱਥੇ ਸਤਿਕਾਰਯੋਗ ਸਾਡੀ ਬਹੁਤ ਹੀ ਮਾਣ ਅਤੇ ਸਤਿਕਾਰਯੋਗ ਜੋੜੀ ਪੰਜਾਬੀ ਗਾਇਕਾ ਜਸਪ੍ਰੀਤ ਸੰਮੀ, ਜਸਪਾਲ ਪਾਲੀ ਜੀ ਨੇ, ਜੋ ਕਿ ਸਾਡੇ ਇੱਕ ਸੱਭਿਆਚਾਰ ਨੂੰ ਜਿੰਦਾ ਰੱਖਣਾ ਸਾਡੇ ਪੰਜਾਬੀਆਂ ਦਾ ਇੱਕ ਫਰਜ਼ ਆ, ਧੀਆਂ ਭੈਣਾਂ ਦਾ ਇੱਕ ਪਵਿੱਤਰ ਇਹ ਤੀਆਂ ਦਾ ਤਿਉਹਾਰ ਆ, ਜਿਹੜਾ ਧੀਆਂ ਭੈਣਾਂ ਤੇ ਭਰਾਵਾਂ ਨੂੰ ਮਿਲਣ ਦਾ ਇਕੱਠਾ ਹੋ ਜਾਂਦਾ ਜੀ। ਕਿਉਂਕਿ ਸਾਡਾ ਹੱਕ ਬਣਦਾ ਸੀ, ਸਾਡੇ ਪੰਜਾਬ ਦੇ ਵਾਸੀ ਆ, ਸਾਨੂੰ ਮਾਣ ਆ, ਸਾਨੂੰ ਫਖਰ ਆ ਉਸ ਪੰਜਾਬ ਦੇ ਵਾਰਸ ਹੋਣ ਦਾ, ਕਿ ਅਸੀਂ ਇਸ ਪਵਿੱਤਰ ਤਿਉਹਾਰ ਤੇ ਮੈਂ ਸਾਰੀਆਂ ਮੇਰੀਆਂ ਧੀਆਂ ਭੈਣਾਂ ਨੂੰ ਤੇ ਮੇਰੀਆਂ ਮਾਵਾਂ ਨੂੰ, ਇਸ ਬਰਨਾਲਾ ਵਾਸੀਆਂ ਨੂੰ ਤੇ ਸਾਡੇ ਸਹਿਯੋਗੀ ਵੀਰਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ ਇਸ ਪਵਿੱਤਰ ਤਿਉਹਾਰ ਦੀ, ਕਿਉਂਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਬੜੀ ਸ਼ਰਧਾ ਧੂਮਧਾਮ ਨਾਲ ਮਨਾਏ ਜਾ ਰਹੇ ਨੇ, ਮਨਾਉਣੇ ਚਾਹੀਦੇ ਨੇ।
ਜਿਹੜਾ ਸੱਭਿਆਚਾਰ ਹੈ ਦਿਨ ਦਿਨ ਗਾਇਬ ਹੋ ਰਿਹਾ, ਖਤਮ ਹੋ ਰਿਹਾ ਨਾ, ਕੀ ਕਹਿਣਾ ਚਾਹੋਗੇ ਨਵੀਂ ਪੀੜ੍ਹੀ ਵਾਸਤੇ?
ਅਸੀਂ ਨਵੀਂ ਪੀੜ੍ਹੀ ਨੂੰ ਦੇਖੋ ਜੀ, ਅੱਜ ਕੱਲ੍ਹ ਜਿਹੜੀ ਨਸ਼ਿਆਂ ਦੇ ਵੱਲ ਗੁਲਤਾਨ ਹੋ ਕੇ ਰਹਿ ਚੁੱਕੀ ਆ। ਮੈਂ ਐਂਟੀ ਡਰੱਗ ਚੇਅਰਪਰਸਨ ਸੰਗਰੂਰ ਜੀ, ਕਿ ਮੈਂ ਸਮਾਜ ਦੇ ਸੇਵਾ ਹੋਣ ਦੇ ਨਾਤੇ ਵੱਡਾ ਇੱਕ ਰੁਤਬਾ ਰੱਖਿਆ ਹੋਇਆ ਆਪਣਾ, ਕਿਉਂਕਿ ਅਸੀਂ ਜਿੱਥੇ ਬੇਟੇ ਦੋਸ਼ੀ ਨੇ ਨਸ਼ਿਆਂ ਦੇ ਪ੍ਰਤੀ, ਅਸੀਂ ਸਾਡੀਆਂ ਬੇਟੀਆਂ ਵੀ ਉੱਥੇ ਹੈਗੀਆਂ ਕੁਝ। ਅਸੀਂ ਬੇਟਿਆਂ ਨੂੰ ਕਹਿੰਦੇ ਆ ਕਿ ਨਸ਼ਿਆਂ ਨੂੰ ਤਿਆਗ ਕੇ ਉਸ ਸਮਾਜ ਦੇ ਵੱਲ ਸਿਰਜੀਏ ਸਾਡੇ ਰੰਗਲੇ ਪੰਜਾਬ ਨੂੰ, ਉਸ ਤਰ੍ਹਾਂ ਅਸੀਂ ਰੰਗਲਾ ਪੰਜਾਬ ਬਣਾਈਏ। ਅਸੀਂ ਸਹਿਯੋਗ ਦੇ ਕੇ ਇਸ ਸੱਭਿਆਚਾਰ ਨੂੰ ਜਿੰਦਾ ਰੱਖਣਾ ਚਾਹੀਦਾ, ਸਾਡਾ ਫਰਜ਼ ਹੈ। ਬਹੁਤ ਸੋਹਣਾ ਲੱਗਦਾ, ਬਹੁਤ ਪਿਆਰ ਤੇ ਸਤਿਕਾਰ ਮਿਲਿਆ ਜੀ। ਮੈਂ ਤਾਂ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ।
ਇਹ ਸੀਗੇ ਸਾਡੇ ਨਾਲ ਸਮਾਜ ਸੇਵੀ, ਜਿਨ੍ਹਾਂ ਨੇ ਆਪਣੇ ਤੀਆਂ ਬਾਰੇ ਦੱਸਿਆਗਾ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਜਿਹੜੇ ਇਸ ਤੀਆਂ ਵਿੱਚ ਮੌਜੂਦ ਹੈ, ਅਸੀਂ ਉਹਨਾਂ ਨੂੰ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਸਾਡੇ ਜੁੜੇ ਰਹੋ ਉਹਨਾਂ ਸਾਰਿਆਂ ਨੂੰ ਦੇਖਣ ਦੇ ਲਈ ਜੀ।